ਤੇ ਫਾਈਨਲੀ ਦੋਸਤੋ, ਆਪਣੀ ਬੋਹਣੀ ਹੋ ਗਈ ਹੈ। ਆਹ ਵੀਰ ਆਏ ਸੀ ਇਹਨਾਂ। ਤੇ ਦੋਸਤੋ, ਆਪਾਂ ਜਾ ਰਹੇ ਹਾਂ ਭਦਰਕਾਲੀ ਮੰਦਰ ਦੁਕਾਨ ਲਾਉਣ ਵਾਸਤੇ।
ਹੈਲੋ, ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਅੱਜ ਆਪਣਾ ਪਹਿਲਾ ਵਲੌਗ ਸ਼ੂਟ ਕਰ ਰਹੇ ਹਾਂ ਦੋਸਤੋ। ਤੁਸੀਂ ਪਹਿਲਾਂ ਆਪਣੀ ਕਾਮੇਡੀ ਵੀਡੀਓ ਨੂੰ ਬਹੁਤ ਪਸੰਦ ਕੀਤਾ, ਇਸ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ। ਤਾਂ ਕਈ ਦੋਸਤ ਕੰਮ ਬਾਰੇ ਪੁੱਛਦੇ ਆ, ਤੇ ਇਸ ਵਾਸਤੇ ਵਲੌਗ ਬਣਾ ਕੇ ਦੱਸਣ ਲੱਗੇ ਵੀ ਅਸੀਂ ਕੀ ਕੰਮ ਕਰਦੇ ਹਾਂ। ਤਾਂ ਆਪਣਾ ਗੱਡੀ ਤਿਆਰ ਹੈ, ਆਹ ਦੇਖੋ, ਨਾਲ ਹੈਪੀ ਵੀ ਜਾਊਗਾ, ਅੱਜ ਛੁੱਟੀਆਂ ਚੱਲਦੀਆਂ ਸਕੂਲ ਦੀ। ਤੇ ਵੀਡੀਓ ਪਸੰਦ ਆਏ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡੀ ਸਪੋਰਟ ਕਰਿਓ। ਅਗਾਂਹ ਤੁਹਾਨੂੰ ਵਲੌਗ ਮਿਲਣਗੇ ਸਾਰੇ ਤਰ੍ਹਾਂ ਦੇ ਦੇਖਣ ਨੂੰ, ਪਿੰਡ ਦੇ ਵੀ ਦਿਖਾਵਾਂਗੇ। ਅੱਜ ਪ੍ਰੋਫੈਸ਼ਨਲ ਵਲੌਗ ਪਹਿਲਾ ਕੰਮ ਦੇ ਬਾਰੇ। ਅਸੀਂ ਭਦਰਕਾਲੀ ਜਾ ਰਹੇ ਹਾਂ ਦੁਕਾਨ ਲਾਉਣ, ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ, ਦੁਕਾਨ ਵੀ ਦਿਖਾਵਾਂਗੇ ਕਿਵੇਂ ਲਾਉਂਦੇ ਹਾਂ। ਤੇ ਮਿਲਦੇ ਹਾਂ ਗਾਇਜ਼ ਭਦਰਕਾਲੀ ਚੱਲ ਕੇ।
ਤੇ ਫਾਈਨਲੀ ਦੋਸਤੋ, ਆਪਾਂ ਚੱਲ ਪਏ ਹਾਂ, ਗੱਡੀ ਕੱਢ ਲਈ ਹੈ ਤੇ ਹੈਪੀ ਬਣਾ ਰਿਹਾ ਵੀਡੀਓ ਤੇ ਆਪਾਂ ਗੱਡੀ ਕੱਢ ਲਈ ਹੈ ਬਾਹਰ ਤੇ ਚੱਲ ਪਏ ਹਾਂ। ਆਹ ਆਪਣੇ ਪਿੰਡ ਦੇ ਸੀਨ ਹੈ, ਦੇਖ ਲਓ, ਨਾਲੇ ਤੁਹਾਨੂੰ ਪਿੰਡ ਦਾ ਵੀ ਦਿਖਾ ਰਹੇ ਹਾਂ। ਪਿੰਡ ਆਪਣਾ ਅਮਰਪੁਰਾ ਥੇੜੀ, ਹਨੂੰਮਾਨਗੜ੍ਹ, ਜ਼ਿਲ੍ਹਾ ਰਾਜਸਥਾਨ। ਆਪਣੇ ਪਿੰਡ ਦੀਆਂ ਦੁਕਾਨਾਂ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਦੇ ਚੌਂਕ ਵਿੱਚ। ਆਹ ਪਿੰਡ ਦਾ ਮੇਨ ਚੌਂਕ ਆ। ਤਾਸ਼ ਖੇਲ ਰਹੇ ਹੈ। ਸਾਡੇ ਪਿੰਡ ਦਾ ਵਿਊ ਹੈ। ਤੇ ਵੀਡੀਓ ਵੀਰ ਚੰਗਾ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਦੋਸਤ ਵੀਡੀਓ ਲਾਈਕ ਤਾਂ ਕਰਦੇ ਆ, ਪਰ ਮੇਰਾ ਵੀਡੀਓ ਸ਼ੇਅਰ ਨਹੀਂ ਕਰਦੇ, ਇਸ ਕਰਕੇ ਵਿਊ ਬਹੁਤ ਘੱਟ ਆਉਂਦੇ ਆ। ਕਾਮੇਡੀ ਵੀਡੀਓ ਤੁਸੀਂ ਦੇਖਦੇ ਹੋ। ਤੇ ਆਹ ਦੇਖ ਲਓ ਆਪਣੇ ਪਿੰਡ ਦੀ ਜੋ, ਪਿੰਡ ਤੋਂ ਬਾਹਰ ਨਿਕਲ ਚੁੱਕੇ ਹਾਂ ਤੇ ਆਪਾਂ ਹੁਣ ਖੇਤਾਂ ਵੱਲ ਵਧ ਰਹੇ ਹਾਂ। ਖੇਤਾਂ ਦੇ ਦ੍ਰਿਸ਼ ਹਰੇ ਹਰੇ। ਤੇ ਵੀਡੀਓ ਸ਼ੇਅਰ ਨਾ ਕਰਨ ਕਰਕੇ ਆਪਣੇ ਵਿਊ ਬਹੁਤ ਘੱਟ ਆਉਂਦੇ ਆ। ਤੁਹਾਡੇ ਵਿਊ ਸ਼ੇਅਰ ਕਰਨ ਨਾਲ ਹੀ ਵਿਊ ਆਉਣੇ ਆ ਤੇ ਸਾਡੀ ਮਦਦ ਹੋ ਪਾਊਗੀ ਵੀਰੇ, ਤੇ ਸਾਨੂੰ ਹੋਰ ਐਕਸਾਈਟਮੈਂਟ ਮਿਲਦੀ ਹੈ ਨਵੇਂ ਨਵੇਂ ਵੀਡੀਓ ਤਿਆਰ ਕਰਨ ਵਾਸਤੇ। ਤਾਂ ਤੁਸੀਂ ਬਹੁਤ ਪਿਆਰ ਦਿੱਤਾ ਸਾਡੇ ਕਾਮੇਡੀ ਵੀਡੀਓ ਨੂੰ। ਵੈਸੇ ਹੈਪੀ ਸਕੂਲ ਜਾਂਦਾ ਹੈ ਤੇ ਸੰਡੇ ਨੂੰ ਛੁੱਟੀ ਹੁੰਦੀ ਜਦੋਂ, ਉਦੋਂ ਮੇਰੇ ਨਾਲ, ਸੰਡੇ ਨੂੰ ਭੀੜ ਜ਼ਿਆਦਾ ਹੁੰਦੀ ਭਦਰਕਾਲੀ, ਤਾਂ ਸੰਡੇ ਨੂੰ ਹੈਪੀ ਮੇਰੇ ਨਾਲ ਮਦਦ ਕਰਨ ਵਾਸਤੇ ਆਉਂਦਾ ਦੁਕਾਨ 'ਤੇ। ਤਾਂ ਹੁਣ ਛੁੱਟੀਆਂ ਹੋਣ ਕਰਕੇ ਮੇਰੇ ਨਾਲ ਜਾ ਰਿਹਾ।
ਤੇ ਬਾਈ, ਜਦੋਂ ਵੀ ਤੁਹਾਡਾ ਭਦਰਕਾਲੀ ਗੇੜਾ ਲੱਗੇ ਤਾਂ ਜ਼ਰੂਰ ਮਿਲ ਕੇ ਜਾਇਓ, ਆਪਣੀ ਇੱਥੇ ਦੁਕਾਨ ਲੱਗਦੀ ਹੈ ਭਦਰਕਾਲੀ। ਬਸ ਆਪਾਂ ਪਹੁੰਚ ਗਏ।
ਘੱਗਰ ਨਦੀ ਦੇ ਕਿਨਾਰੇ ਆ ਗਿਆ ਜੀ ਹਨੂੰਮਾਨ ਜੀ ਦਾ ਮੰਦਿਰ, ਜੈ ਬਜਰੰਗ ਬਲੀ। ਤੇ ਬਾਈ ਜਿਹੜੇ ਭੱਦਰਕਾਲੀ ਆਉਂਦੇ ਆ, ਉਹ ਇੱਥੇ ਜ਼ਰੂਰ ਮਿਲ ਕੇ ਜਾਇਆ ਕਰੋ, ਨਾਲੇ ਵਿਕਰੀ ਕਰਾ ਕੇ ਜਾਇਆ ਕਰੋ, ਸਮਾਨ ਲੈ ਕੇ ਜਾਇਆ ਕਰੋ ਮੇਰੇ ਕੋਲੋਂ। ਤੇ ਵੀਡੀਓ ਨੂੰ ਜੇ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਫਾਈਨਲੀ ਪਹੁੰਚ ਚੁੱਕੇ ਹਾਂ ਭੱਦਰਕਾਲੀ ਮੰਦਿਰ। ਤੇ ਹੁਣ ਆਪਾਂ ਦੁਕਾਨ ਲਾਵਾਂਗੇ, ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ ਆਪਾਂ ਕੀ ਵੇਚਦੇ ਹਾਂ। ਤੇ ਲਓ ਜੀ, ਆਪਾਂ ਪਹੁੰਚ ਗਏ, ਆਪਣਾ ਇੱਥੇ ਅੱਡਾ ਤੇ ਆਪਾਂ ਦੁਕਾਨ ਲਾਉਣ ਲੱਗੇ ਹਾਂ। ਤਾਂ ਕਮੈਂਟ ਦੇ ਵਿੱਚ ਜੈ ਮਾਂ ਭੱਦਰਕਾਲੀ ਜ਼ਰੂਰ ਲਿਖ ਦਿਓ ਵੀਰੇ। ਤੇ ਆਪਾਂ ਸਮਾਨ ਖੋਲ੍ਹ ਰਹੇ ਹਾਂ ਹੁਣ ਤੇ ਸਾਰਾ ਸਮਾਨ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਵੇਂ ਦੁਕਾਨ ਲਾਉਂਦੇ ਹਾਂ ਤੇ ਕੀ ਵੇਚਦੇ ਹਾਂ। ਤੇ ਲਓ ਜੀ, ਆਪਾਂ ਚਸ਼ਮਿਆਂ ਵਾਲਾ ਸਟੈਂਡ ਉਤਾਰਤਾ। ਇਹਦੇ ਤੇ ਆਪਾਂ ਚਸ਼ਮੇ ਵੀ ਵੇਚਦੇ ਹਾਂ। ਚਸ਼ਮੇ ਬਹੁਤ ਕੁਆਲਿਟੀ ਦੇ ਵਧੀਆ ਵਧੀਆ ਚਸ਼ਮੇ ਰੱਖਦੇ ਹਾਂ ਆਪਾਂ। ਤੇ ਸਾਰਾ ਸਮਾਨ ਆਪਾਂ ਉਤਾਰ ਰਹੇ ਹਾਂ। ਤੇ ਇੱਥੇ ਸੰਡੇ ਨੂੰ ਬਹੁਤ ਭੀੜ ਹੁੰਦੀ ਬਈ, ਸੰਡੇ ਨੂੰ ਮੇਲਾ ਭਰਦਾ ਫੁੱਲ। ਅੱਜ ਤਾਂ ਵੀਰਵਾਰ ਹੈ, ਇਸ ਕਰਕੇ ਭੀੜ ਹੈ ਨਹੀਂ ਗੀ ਜ਼ਿਆਦਾ, ਕੁਛ ਠੰਡ ਕਰਕੇ ਭੀੜ ਬਹੁਤ ਘੱਟ ਹੈ। ਤਾਂ ਜਦੋਂ ਵੀ ਹਨੂੰਮਾਨਗੜ੍ਹ ਤੁਹਾਡਾ ਚੱਕਰ ਲੱਗੇ, ਤੁਸੀਂ ਭੱਦਰਕਾਲੀ ਜ਼ਰੂਰ ਮਾਤਾ ਦੇ ਦਰਸ਼ਨ ਕਰਕੇ ਜਾਣਾ ਤੇ ਨਾਲੇ ਆਪਾਂ ਨੂੰ ਮਿਲ ਕੇ ਜਾਣਾ। ਤੇ ਆਪਾਂ ਸਮਾਨ ਸਾਰਾ ਉਤਾਰ ਲਿਆ ਤੇ ਆਪਾਂ ਲਾ ਰਹੇ ਹਾਂ ਸਮਾਨ। ਤੇ ਅੱਜ ਦੁਕਾਨਾਂ ਵੀ ਥੋੜ੍ਹੀਆਂ ਲੱਗੀਆਂ ਹੋਈਆਂ ਵੀਰਵਾਰ ਕਰਕੇ। ਵੀਰਵਾਰ ਮੰਗਲਵਾਰ ਨੂੰ ਥੋੜ੍ਹਾ ਕੰਮ ਘੱਟ ਹੁੰਦਾ, ਤਾਂ ਕਰਕੇ ਵੀਰਵਾਰ ਨੂੰ ਯਾਤਰੀ ਘੱਟ ਆਉਂਦੇ ਆ ਤੇ ਮੰਗਲਵਾਰ ਨੂੰ ਵੀ। ਤੇ ਥੋੜ੍ਹੀ ਆਪਾਂ ਕਰ ਦਈਏ ਸਫਾਈ। 4 ਦਿਨ ਹੋ ਗਏ, 4 ਦਿਨ ਦੁਕਾਨ ਨਹੀਂ ਲਾਈ, 4 ਦਿਨ ਬਾਅਦ ਆਏ ਤਾਂ ਥੋੜ੍ਹਾ ਕਚਰਾ ਹੋ ਰਿਹਾ। ਲਓ ਜੀ, ਆਪਾਂ ਹੁਣ ਸਮਾਨ ਲਾਉਣ ਲੱਗ ਪਿਆ ਹੈਪੀ। ਆਓ ਜੀ, ਆਹ ਦੇਖ ਲਓ ਜੀ, ਇਹ ਆਪਣਾ ਕੋਲ ਮਨਿਆਰੀ ਦਾ ਸਮਾਨ ਹੈ, ਸਾਰਾ ਸਮਾਨ ਹੈ ਜੀ ਮਨਿਆਰੀ ਦਾ। ਤਾਂ ਹੈਪੀ ਲਾ ਰਿਹਾ। ਤੇ ਦੋਸਤੋ, ਆਪਣਾ ਮਨਿਆਰੀ ਵਾਲਾ ਸਮਾਨ ਆਪਣਾ ਲੱਗ ਗਿਆ ਤੇ ਹੁਣ ਆਪਾਂ ਲਗਾ ਰਹੇ ਹਾਂ ਚਸ਼ਮੇ। ਤੇ ਆਹ ਲਗਾ ਰਿਹਾ ਹੈਪੀ, ਲਗਾ ਰਿਹਾ ਚਸ਼ਮੇ ਤੇ ਮੈਂ ਬਣਾ ਰਿਹਾ ਹਾਂ ਵੀਡੀਓ। ਦੇਖੋ, ਸਾਰੇ ਕੁਆਲਿਟੀ ਦੇ ਚਸ਼ਮੇ ਹੈ, ਵਧੀਆ ਵਧੀਆ। ਤੇ ਆਪਣੀ ਚਸ਼ਮੇ ਵਾਲੇ ਵੀ ਦੁਕਾਨ ਲੱਗ ਗਈ।
ਲਓ ਜੀ, ਆਪਣੇ ਕੋਲੇ ਬੱਚਿਆਂ ਵਾਲੇ ਚਸ਼ਮੇ ਵੀ ਹੈ, ਵੱਡੇ ਵੀ ਹੈ, ਵਧੀਆ ਕੁਆਲਿਟੀ ਦੇ ਸਾਰੇ ਚਸ਼ਮੇ ਆਪਣੇ ਕੋਲੇ। ਤੇ ਫਾਈਨਲੀ ਆਪਣੇ ਚਸ਼ਮੇ ਵੀ ਸਾਰੇ ਲੱਗ ਚੁੱਕੇ ਬਸ। ਲਓ ਜੀ, ਦੁਕਾਨ ਚਸ਼ਮੇ ਵਾਲੀ ਵੀ ਆਪਣੀ ਲੱਗ ਗਈ। ਤੇ ਹੁਣ ਆਪਾਂ ਦੂਸਰਾ ਸਮਾਨ ਥੋੜ੍ਹਾ ਜਿਹਾ ਰਹਿ ਗਿਆ ਲਗਾਉਣ ਵਾਲਾ, ਕੁਛ ਲੜੀਆਂ ਲੁੜੀਆਂ ਟੰਗਣ ਵਾਲੀਆਂ ਰਹਿ ਗਈਆਂ, ਟੰਗ ਦਿੰਦੇ ਹਾਂ। ਤੇ ਗਾਇਜ਼, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਆਪਦਾ ਪਿੰਡ ਦਾ, ਸ਼ਹਿਰ ਦਾ ਨਾਮ ਜ਼ਰੂਰ ਦੱਸਿਓ, ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਤਾਂ ਤੁਹਾਨੂੰ ਬਲੌਗ ਕਿਵੇਂ ਲੱਗਿਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਆਪਣਾ ਕੰਮ ਹੈ, ਆਪਾਂ ਆਹ ਕੰਮ ਕਰਦੇ ਹਾਂ। ਤੇ ਮੈਂ ਕਿਹਾ ਵੀ ਬਲੌਗ ਬਣਾ ਕੇ ਦਿਖਾ ਦਈਏ। ਕਈ ਬਾਈ ਪੁੱਛਦੇ ਆ ਬਈ ਤੂੰ ਕੀ ਕੰਮ ਕਰਦਾ, ਕਿੱਥੇ ਰਹਿੰਦਾ। ਤਾਂ ਅੱਗੇ ਤੋਂ ਆਪਾਂ ਸਾਰੇ ਬਲੌਗ ਦਿਖਾਵਾਂਗੇ, ਪਿੰਡ ਦਾ ਵੀ ਦਿਖਾਵਾਂਗੇ ਇੱਕ ਦਿਨ ਬਲੌਗ ਤੁਹਾਨੂੰ। ਤੇ ਆਪਣੀ ਇੰਨੀ ਦੁਕਾਨ ਲੱਗ ਚੁੱਕੀ ਹੈ ਤੇ ਆਹ ਰਹਿ ਗਿਆ ਹੁਣ ਇੱਧਰ ਵਾਲਾ। ਇਹਦੇ ਤੇ ਵੀ ਬਾਈ ਆਪਾਂ ਦੁਕਾਨਾਂ ਤੇ ਕਸਟਮਰ ਆਉਣੇ ਚਾਲੂ ਹੋ ਗਏ ਆ। ਤੇ ਇੱਧਰ ਵੀ ਲੱਗ ਰਹੀ ਹੈ ਆਪਣੀ ਦੁਕਾਨ। ਸਾਰਾ ਸਮਾਨ, ਮਾਤਾ ਦੇ ਚਾਬੀ ਛੱਲੇ, ਸਮਾਨ ਆ ਗਿਆ ਸਾਰਾ, ਬਰਾਸਲੇਟ ਤੇ ਚਾਬੀ ਛੱਲੇ ਨਾਮ ਵਾਲੇ। ਇਹ ਚਾਬੀ ਛੱਲੇ ਜਿਨ੍ਹਾਂ ਤੇ ਆਪਾਂ ਨਾਮ ਲਿਖਦੇ ਹਾਂ। ਤੇ ਇਹ ਆ ਗਿਆ ਹੁਣ ਬਈ ਆਪਣਾ ਫਰੇਮ, ਚਾਬੀ ਛੱਲੇ ਟੰਗਣ ਨੂੰ ਸਟੈਂਡ। ਤੇ ਇਹ ਆ ਗਿਆ ਆਪਣੇ ਫੋਟੋ ਫਰੇਮ ਨਾਮ ਵਾਲੇ। ਇਹਨਾਂ ਤੇ ਬਾਈ ਆਪਾਂ ਨਾਮ ਲਿਖ ਕੇ ਦਿੰਨੇ, ਜਿਵੇਂ ਕਪਲ ਵਾਸਤੇ ਘਰੇ ਰੱਖਣ ਨੂੰ ਫਰੇਮ ਹੁੰਦਾ, ਇਹਦੇ ਤੇ ਆਪਾਂ ਨਾਮ ਲਿਖ ਕੇ ਦਿੰਨੇ ਹਾਂ। ਤਾਂ ਇਹਨਾਂ ਤੇ ਨਾਮ ਲਿਖ ਕੇ ਦਿੰਨੇ ਆ। ਇਹ ਹੈਪੀ ਬਰਥਡੇ ਵਾਲਾ ਫਰੇਮ ਹੈ। ਇਹ ਇਸ ਤੇ ਲੜੀ ਤੇ ਵੀ ਆਪਾਂ ਸਮਾਨ ਟੰਗਣ ਲੱਗੇ ਹਾਂ। ਤੇ ਭਾਈ, यहाँ पर चावल के दाने पर पूरा नाम ਲਿਖਿਆ ਭਾਈ, ਚਾਵਲ ਦੇ ਦਾਣੇ ਤੇ ਨਾਮ ਲਿਖ ਕੇ ਲੋਕਟ ਬਣਾਉਂਦੇ ਆਪਾਂ, ਪੂਰਾ ਨਾਮ ਲਿਖਦੇ ਹਾਂ, ਆਰਟ ਆਫ ਰਾਈਸ। ਤੇ ਪਿਸਤੌਲ, ਚਾਬੀ ਛੱਲੇ ਭਈਆ, ਅਲੱਗ ਅਲੱਗ ਡਿਜ਼ਾਈਨ ਦੇ, ਅਲੱਗ ਲੋਗੋ ਦੇ। ਤੇ ਲਓ ਜੀ, ਅਲੱਗ ਅਲੱਗ ਡਿਜ਼ਾਈਨ ਦੇ ਚਾਬੀ ਛੱਲੇ। ਤੇ ਲਓ ਜੀ, ਆਪਣੀ ਦੁਕਾਨ ਸਾਰੀ ਸਜ ਚੁੱਕੀ ਹੈ।
ਆਹ ਦੇਖ ਲਓ ਜੀ। ਤੇ ਬਾਈ ਜਦੋਂ ਵੀ ਭੱਦਰਕਾਲੀ ਆਇਓ ਤਾਂ ਆਪਣੀ ਦੁਕਾਨ ਤੇ ਜ਼ਰੂਰ ਆਇਓ। ਤੇ ਆਪਣੀ ਦੁਕਾਨ ਲੱਗ ਗਈ ਹੈ ਬਾਈ, ਰੈਡੀ ਹੈ। ਹੁਣ ਆਪਾਂ ਕਸਟਮਰ ਉਡੀਕਦੇ ਹਾਂ, ਬੋਣੀ ਕਦੋਂ ਹੋਊਗੀ ਤੇ ਕੌਣ ਦੇਖਦੇ ਹਾਂ ਕਰਵਾਉਂਦਾ ਆਪਣੀ ਬੋਣੀ। ਵੀਡੀਓ ਨੂੰ।
ਤੇ ਲਓ ਬਾਈ ਜੀ, ਤੁਹਾਨੂੰ ਥੋੜ੍ਹਾ ਜਿਹਾ ਭੱਦਰਕਾਲੀ ਦਾ ਵਿਊ ਦਿਖਾ ਦਿੰਦੇ ਮੰਦਿਰ ਦਾ, ਆਪਣੀ ਲੋਕੇਸ਼ਨ ਦਿਖਾ ਦਿੰਦੇ। ਉਹ ਸਾਹਮਣੇ ਭੱਦਰਕਾਲੀ ਮਾਤਾ ਦਾ ਦੇਖ ਲਓ ਮੰਦਿਰ ਹੈ। ਤੇ ਇਸ ਦੇ ਬਿਲਕੁਲ ਬੈਕ ਸਾਈਡ ਤੇ ਜਦੋਂ ਆਪਣੇ ਹਨੂੰਮਾਨਗੜ੍ਹ ਨੂੰ ਰੋਡ ਜਾਂਦੀ ਹੈ, ਬਿਲਕੁਲ ਘੱਗਰ ਨਦੀ ਤੇ ਜਿਹੜਾ ਪੁਲ ਹੈ, ਬਿਲਕੁਲ ਇਹਦੇ ਬਿਲਕੁਲ ਨਾਲ ਜਲੇਬੀਆਂ ਵਾਲੀ ਦੁਕਾਨ ਲੱਗਦੀ, ਉਹਦੇ ਨਾਲ ਹੀ ਆਪਣੀ ਦੁਕਾਨ ਲੱਗਦੀ ਹੈ ਇੱਥੇ ਹੀ। ਤੇ ਜਦੋਂ ਵੀ ਆਇਓ, ਮਿਲ ਕੇ ਜ਼ਰੂਰ ਜਾਇਓ ਬਾਈ। ਧੰਨਵਾਦ।